ਗਰੀਬ ਨਿਵਾਜ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸੂਰਮਤਾਈ ਦਾ ਮਜੱਸਬਾ ਦੇਣ ਲਈ ਸਾਨੂੰ ਇਹ ਬਾਣੀ ਦੀ ਬਖਸ਼ਿਸ਼ ਕੀਤੀ ਹੈ ਭਾਵੇਂ ਕਿ ਜੇ ਮੈਂ ਨਿੰਦਕਾਂ ਵਿਰੋਧੀਆਂ ਦੀਆਂ ਗੱਲਾਂ ਲੈ ਕੇ ਚੱਲਾਂਗਾ ਤੇ ਸਮਾਂ ਇਹਨਾਂ ਨਹੀਂ ਕਿ ਫਿਰ ਮੈਂ ਉਹਨਾਂ ਦੀਆਂ ਗੱਲਾਂ ਦਾ ਜਵਾਬ ਦਿੰਦਾ ਰਹਾਂਗਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵੀ ਤਾਂ ਸੂਰਬੀਰ ਬਣਾਉਣ ਵਾਸਤੇ ਹੈ ਇਹਦੇ ਵਿੱਚ ਕੋਈ ਸ਼ੱਕ ਨਹੀਂ ਪਰ ਜੰਗਾਂ ਦਾ ਵੇਰਵਾ ਜਿਹੜਾ ਨਾ ਖੁਲਾਸੇ ਸਹਿਤ ਉਹ ਸ੍ਰੀ ਦਸਮ ਗ੍ਰੰਥ ਦੇ ਵਿੱਚ ਸਤਿਗੁਰੂ ਜੀ ਨੇ ਕੀਤਾ ਚੰਡੀ ਦੀ ਵਾਰ ਦੇ ਅੰਦਰ ਕੀਤਾ ਆਪਾਂ ਕੁਝ ਹੋਰ ਸਮਝਦੇ ਹਾਂ ਸੰਤ ਬਾਬਾ ਜਰਨੈਲ ਸਿੰਘ ਜੀ ਮਹਾਪੁਰਖ ਫਿਰੋਜ਼ਪੁਰ ਦੇ ਨੇੜੇ ਕਥਾ ਕਰਨ ਲਈ ਗਏ ਮਹਾਪੁਰਸ਼ਾਂ ਨੂੰ ਉਹ ਜਿਹੜੇ ਪ੍ਰਬੰਧਕ ਸੀਓ ਕਹਿਣ ਲੱਗੇ ਕਿ ਮਹਾਰਾਜ ਠੰਡੀ ਦੀ ਕਥਾ ਕਰਿਓ ਗਰਮ ਕਥਾ ਨਾ ਕਰਿਓ ਕਿਉਂਕਿ ਮਹਾਪੁਰਖਾਂ ਨੂੰ ਉਸ ਸਮੇਂ ਹਾਲਾਤਾਂ ਦੀ ਮਜਬੂਰੀ ਖਾਤਰ ਸਭ ਕੁਝ ਬੋਲਣਾ ਪੈਂਦਾ ਸੀ ਦੱਸਣਾ ਪੈਂਦਾ ਸੀ ਤੇ ਮਹਾਪੁਰਖ ਕਹਣ ਲੱਗੇ ਭਾਈ ਤੁਸੀਂ ਦੱਸ ਦਿਓ ਕਿਹੜੀ ਕਥਾ ਕਰੀਏ ਕਹਿੰਦੇ ਜੀ ਗੁਰੂ ਗੰਗ ਸਾਹਿਬ ਜੀ ਦੇ ਸ਼ਬਦ ਦੀ ਕਿਸੇ ਦੀ ਕਥਾ ਕਰਦੇ ਮਹਾਪੁਰਖ ਕਹਿੰਦੇ ਫਿਰ ਤੁਸੀਂ ਆਪ ਹੀ ਚੋਣ ਕਰ ਲਓ ਕਹਿੰਦੇ ਜੀ ਗੁਰੂ ਨਾਨਕ ਸਾਹਿਬ ਦੀ ਬਾਣੀ ਦੀ ਕਥਾ ਕਰੋ ਮਹਾਪੁਰਖੇ ਦੇ ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਆ ਜਾ ਤਾ ਪ੍ਰੇਮ ਖੇਲਣ ਕਾ ਜਾਓ ਸਿਰ ਤਲ ਤਲੀ ਗਲੀ ਮੇਰੀ ਆਓ ਜਿਤ ਮਾਰਗ ਪੈਰ ਤਰੀਜੈ ਸਿਰ ਦੀਜੈ ਕਾੜ ਨਾ ਕੀਜੈ ਕਿਹਦੇ ਮਹਾਰਾਜ ਇਹ ਤੇ ਘਰ ਮੈਂ ਜੀ ਫਿਰ ਕਹਿੰਦੇ ਤੁਸੀਂ ਦੱਸ ਦਿਓ ਕਹਿੰਦੇ ਜੀ ਕਬੀਰ ਸਾਹਿਬ ਦੀ ਬਾਣੀ ਜਿਹੜੀ ਆ ਨਾ ਭਗਤ ਬਾਣੀ ਦੇ ਵਿੱਚੋਂ ਤੁਸੀਂ ਅਰਥ ਕਰ ਦਿਓ ਕਿਸੇ ਸ਼ਬਦ ਤੇ ਤੇ ਮਹਾਂਪੁਰ ਕਹਿੰਦੇ ਕਬੀਰ ਸਾਹਿਬ ਦੀ ਸੁਣ ਲਓ ਕਬੀਰ ਸਾਹਿਬ ਕਹਿੰਦੇ ਆ ਗगन ਦਮਾਮਾ ਬਾਜਿਓ ਪਰਿਓ ਨਿਸ਼ਾਨਾ ਕਹਾਓ ਖੇਤ ਜੋ ਮੰਡਿਓ ਸੂਰਮਾ ਅਬ ਜੂਜਨ ਕੋ ਦਾਓ ਤਬੀਰ ਸਾਹਿਬ ਕਹਿੰਦੇ ਆ ਸੂਰਾ ਸੋ ਪਹਿਚਾਨੀ ਐ ਜੋ ਲੜੈ ਦੀਨ ਕੇ ਹੇਤ ਉਰਜਾ ਪੁਰਜਾ ਕਟਮਰੈ ਕਬੂਨਾ ਛੜੈ ਖੇਤ ਕਿਹੜੀ ਸ਼ਾਂਤੀ ਲੱਭਦੇ ਹੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਕਿਸੇ ਕਾਇਰ ਦੀ ਬਾਣੀ ਦਰਜ ਨਹੀਂ ਐ ਸੂਰ ਬੀਰ ਯੋਧਿਆਂ ਦੀ ਬਾਣੀ ਦਰਜ ਐ ਦੀ ਮਾਤਾ ਨੇ ਕੀ ਕਿਹਾ ਸੀ ਠੀਕ ਗਿਆ ਨਾ ਪੁੱਤਰ ਛੋੜ ਰਾਮ ਕੀ ਨਾ ਭਜੇ ਖੁਦਾਏ ਤੇ ਕੀ ਬਾਬਾ ਨਾਮਦੇਵ ਜੀ ਨੂੰ ਨਹੀਂ ਪਤਾ ਕਹਿੰਦੇ ਮਾਂ ਮੈਨੂੰ ਪਤਾ ਹੈ ਕਿ ਖੁਦਾ ਵੀ ਉਹਦਾ ਹੀ ਨਾਮ ਹੈ ਤੇ ਰਾਮ ਵੀ ਉਹਦਾ ਹੀ ਨਾਮ ਹੈ ਪਰ ਇਹ ਜ਼ਬਰਦਸਤੀ ਕਹੋਣਾ ਚਾਹੁੰਦੇ ਉਹਦੇ ਨਾਲ ਨਹੀਂ ਮੈਂ ਲਿਫਣ ਲੱਗਾ ਪੁੱਤਰ ਜਾਨ ਬਚਾ ਲੈ ਨਾ ਹੋ ਤੇਰਾ ਪੁੰਗੜਾ ਨਾ ਤੂੰ ਮੇਰੀ ਮਾਂ ਕੀ ਜਵਾਬ ਦਿੱਤਾ ਪਾਣੀ ਵਿੱਚ ਡਰ ਜਾ ਤੂੰ ਮੇਰੀ ਮਾਂ ਹੀ ਨਹੀਂ ਮੈਨੂੰ ਕਾਇਰਤਾ ਵਾਲਾ ਉਪਦੇਸ਼ ਦੇਣੀ ਆ ਆਪਾਂ ਕਿਹੋ ਜੀ ਸ਼ਾਂਤੀ ਪਾਲਦੇ ਜਿਹੜੀ ਸ਼ਾਂਤੀ ਸ਼ਬਦ ਵਿੱਚੋਂ ਉਪਜਦੀ ਹੈ ਨਾ ਜਿਹੜੀ ਸ਼ਾਂਤੀ ਸ਼ਸਤਰਾਂ ਦੇ ਵਿੱਚੋਂ ਉਪਜਦੀ ਹੈ ਉਹ ਸਦਾ ਲਈ ਕਾਇਮ ਰਹਿੰਦੀ ਤੇ ਆਪਾਂ ਸ਼ਸਤਰ ਸਮਝੇ ਹੋਇਆ ਜੀ ਇਹ फडਕਾਉ ਨੇ ਇਹ ਜੀ ਦਿਖਾਵਾ ਹੈ ਅੱਜ ਕੱਲ ਦੇ ਪ੍ਰਚਾਰਕ ਵੀ ਕਹਿਣ ਲੱਗ ਪਏ ਕੇ ਕਿਰਪਾਨ ਹੱਥ ਵਿੱਚ ਫੜ ਕਰਕੇ ਕਿਉਂ ਆਉਂਦੇ ਅੰਦਰ ਬੱਕਰਾ ਵੜਨ ਤੇ ਦਸਵੇਂ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਆ ਕਿ ਬਿਨਾਂ ਸ਼ਸਤਰ ਕੇ ਸੰ ਦਿਵੋਨਾਦ ਦਾਰਾ ਇਹ ਮੋਰ ਆ ਗਿਆ ਸੁਣੋ ਇਹ ਪਿਆਰੇ ਸਤਿਗੁਰੂ ਜੀ ਕਹਿੰਦੇ ਬਿਨਾਂ ਸ਼ਸਤਰਾਂ ਤੇ ਕੇਸਾਂ ਤੋਂ ਮੈਂ ਦਰਸ਼ਨ ਨਹੀਂ ਦਊਂਗਾ ਹੁਣ ਗਰੀਬ ਨਵਾਜ਼ ਦਾ ਹੁਕਮ ਮੰਨੇ ਕਿ ਕਿਸੇ ਨੁਕਤਾ ਚੀਨੀ ਕਰਨ ਵਾਲੇ ਦੀ ਗੱਲ ਮੰਨੇ ਜੇ ਤਾਂ ਸੱਚੇ ਪਾਤਸ਼ਾਹ ਜੀ ਦੀ ਆਗਿਆ ਦਾ ਪਾਲਣ ਕਰੋਗੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜਿਸ ਸਮੇਂ ਜੋਤੀ ਜੋਤ ਸਮਾਉਣ ਲੱਗੇ ਨਾ ਇਤਿਹਾਸ ਵਿੱਚ ਅੰਕਿਤ ਬਚਨ ਨੇ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਗਮੈਤ ਘੋੜੇ ਤੇ ਸਵਾਰ ਸੀਗੇ ਗਰੀਬ ਨਿਵਾਜ ਸਤਿਗੁਰੂ ਨੇ ਕਨਾਤ ਕਰਾਈ ਹੋਈ ਸੀ ਜਦੋਂ ਮਹਾਰਾਜ ਨੇ ਜਿਖਾ ਤੇ ਚੜਨਾ ਤੇ ਸਤਿਗੁਰੂ ਜੀ ਨੇ ਘੋੜੇ ਦੀਆਂ ਵਾਗਾਂ 모ੜ ਕੇ ਪਿੱਛੇ ਨੂੰ ਜਦੋਂ ਖਾਲਸੇ ਵੱਲ ਤੱਕਿਆ ਸਭਰਾ ਕਰ ਰਹੇ ਸੀ ਜਿੱਦਾਂ ਪਿਤਾ ਨੂੰ ਪੁੱਤਰ ਵੱਲ ਵੇਖ ਕੇ ਫਿਰ ਪਿਆਰ ਆ ਜਾਂਦਾ ਹੈ ਨਾ ਉਦੋਂ ਗੁਰਦੇਵ ਨੇ ਖਾਲਸੇ ਨੂੰ ਸੰਬੋਧਨ ਹੋ ਕਰਕੇ ਖਿਆਲ ਕੀਤਾ ਖਾਲ사 ਜੀ ਸ਼ਬਦ ਕਰਕੇ ਅਸੀਂ ਸਦਾ ਹੀ ਤੁਹਾਡੇ ਕੋਲ ਹਾਂ ਦੋ ਬਚਨ ਸਾਡੇ ਯਾਦ ਰੱਖਣੇ ਗੁਰਬਾਣੀ ਤੇ ਵਾਹਿਗੁਰੂ ਮੰਤਰ ਨੂੰ ਕਦੇ ਨਹੀਂ ਵਿਸਾਰਨਾ ਤੇ ਸ਼ਾਸਤਰ ਵਿੱਦਿਆ ਦਾ ਅਭਿਆਸ ਨਾ ತ್ಯਾਗਿਆ ਸੰਸਾਰ ਦੀ ਕੋਈ ਕੌਮ ਤੁਹਾਨੂੰ ਗੁਲਾਮ ਨਹੀਂ ਕਰ ਸਕੇ ਜੇ ਸਾਹਿਬ ਨੇ ਜੋਤੀ ਜੋਤ ਸਮਾਉਣ ਲੱਗਿਆ ਵਚਨ ਕਹੇ ਸੀ ਪੰਕਤ ਨੇ ਇਤਿਹਾਸ ਵਿੱਚ ਜੇ ਆਪਾਂ ਵੇਖੀਏ ਕਿ ਸਾਡੇ ਕੋਲ ਉਹ ਗੁਰੂ ਜੀ ਦੀ ਤਰੋਹਰ ਹੈ ਨਹੀਂ ਹੈ ਸ਼ਾਸਤਰ ਜਦੋਂ ਆਪਣੇ ਵੱਡਿਆਂ ਦੇ ਪੂਰਵਜਾਂ ਦੇ ਵੇਖੋਗੇ ਨਾ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਓ ਪੂਰਾ ਪੀੜਾ ਸਾਹਿਬ ਜਦੋਂ ਬਾਕੀ ਰਹਿ ਜਾਂਦਾ ਕਹਿੰਦੇ ਹੁਣ ਬਾਬਾ ਜੀ ਸਾਹਿਬ ਬਾਬਾ ਦੀਪ ਸਿੰਘ ਸਾਹਿਬ ਦੇ ਸ਼ਸਤਰ ਆਉਗੇ ਇੰਨੇ ਵੱਡੇ ਸ਼ਸਤਰਾਂ ਦਾ ਕਮਰਕੱਸਾ ਨਾਬੇ ਵਾਲੇ ਰਾਜਿਆਂ ਨੇ ਹੁਣ ਇੱਕ ਦੇਗਾ ਜਿਹੜਾ ਨਾ ਤਕਸਰੀ ਕੇਸਗੜ੍ਹ ਸਾਹਿਬ ਭੇਟ ਕੀਤਾ ਹੁਣ ਦਰਸ਼ਨ ਕਰਵਾਏ ਜਾਂਦੇ ਆ ਮੀਰੀ ਪੀੜੇ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਦਾ ਉਹ ਦੇਗਾ ਜਿਸ ਦੇ ਨਾਲ ਮਹਾਰਾਜ ਨੇ ਕਾਲੇ ਖਾਨ ਨੂੰ ਵੱਢਿਆ ਜਦੋਂ ਗੁਰਦੇਵ ਨੇ ਕਾਲੇ ਖਾਂ ਦੇ ਸਿਰ ਵਿੱਚ ਉਹ ਤੇਗਾ ਮਾਰਿਆ ਸੀ ਨਾ ਘੋੜੇ ਦੀ ਕਾਠੀ ਤੱਕ ਵੱਢ ਦਿੱਤਾ ਸੀ ਕਾਲੇ ਖਾਂ ਤੇ ਮਹਾਪੁਰਸ਼ਾਂ ਨੇ ਇਸ ਬਚਨ ਦਾ ਹਵਾਲਾ ਦਿੰਦਿਆਂ ਹੋਇਆਂ ਇਹ ਸ਼ਬਦ ਕਹੇ ਹੈ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਦੇ ਅੰਦਰ ਦਇਆ ਵੀ ਇੰਨੀ ਹੈ ਕਿ ਗੁਰਦੇਵ ਨੂੰ ਫੁੱਲ ਦੇ ਟੁੱਟਣ ਕਰਕੇ ਦਰਦ ਮਹਿਸੂਸ ਹੁੰਦਾ ਹੈ ਸਤਿਗੁਰੂ ਦੇ ਅੰਦਰ ਵੀਰ ਰਸ ਵੀ ਇੰਨਾ ਹੈ ਕਿ ਜੇ ਤੇਗ ਦਾ ਵਾਰ ਛੱਡਦੇ ਐ ਲੋਹੇ ਦੀਆਂ ਸੰਜੋਬ ਬਖਤਰਾਂ ਨੂੰ ਕੱਟਦਾ ਹੋਇਆ ਘੋੜੇ ਦੀ ਕਾਠੀ ਤੱਕ ਨੂੰ ਵੱਢ ਕੇ ਪਾਰ ਹੋ ਜਾਂਦਾ ਹੈ ਇਹ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਦਿੱਤੇ ਹੋਏ ਸਾਨੂੰ ਉਪਦੇਸ਼ ਇਹ ਬਖਸ਼ਿਸ਼ਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਭਗਤੀ ਦਾ ਪ੍ਰਤੀਕ ਹੈ ਸ੍ਰੀ ਆਕਾਲ ਤਖਤ ਸਾਹਿਬ ਸ਼ਕਤੀ ਦਾ ਪ੍ਰਤੀਕ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤੀ ਹੈ ਦੇਖ ਅਤੇ ਦੇਖ ਦੇਖ ਦੇਖਦੇ ਤਣੀ ਆਪ ਗਰੀਬ ਨਵਾਜ਼ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਇਸ ਬਚਿੱਤਰ ਨਾਟਕ ਦੇ ਅੰਦਰ ਜਿੱਥੇ ਪੰਗਾਣੀ ਦੇ ਯੁੱਧ ਦਾ ਬੜੇ ਵਿਸਥਾਰ ਸਹਿਤ ਵਰਣਨ ਕਰਦੇ ਆ ਆਪਣੇ ਪੌਂਟੇ ਸਾਹਿਬ ਜਾਣ ਦਾ ਜ਼ਿਕਰ ਕਰਦੇ 17 ਸਾਲ ਦੀ ਉਮਰ ਵਿੱਚ ਸੱਚੇ ਪਾਤਸ਼ਾਹ ਨੇ ਬਾਣੀਆਂ ਉਚਾਰਨ ਕੀਤੀਆਂ ਉਹਨਾਂ ਦਾ ਜ਼ਿਕਰ ਆਉਂਦਾ ਹੈ 12 ਦਿਨਾਂ ਦੇ ਅੰਦਰ ਕਿਲਾ ਸਿਰਜਿਆ ਸੱਚੇ ਪਾਤਸ਼ਾਹ ਨੇ ਪੌਂਟਾ ਸਾਹਿਬ ਦੀ ਧਰਤੀ ਤੇ ਜ਼ਿਕਰ ਆਉਂਦਾ ਹੈ ਸੱਚੇ ਪਾਤਸ਼ਾਹ ਨੇ ਕਿਹਾ ਦੇਸ਼ ਚਾਲ ਹਮ ਤੇ ਪਉਣ ਭਈ ਸ਼ਹਿਰ ਪਾਵਟੇ ਕੀ ਸੁਧ ਲਈ ਤੇ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਇਹ ਵੀ ਲਿਖਿਆ ਕਿ ਉਸ ਜੰਗਲ ਦੇ ਵਿੱਚ ਚੁਣ-ਚੁਣ ਕੇ ਸ਼ੇਰ ਮਾਰੇ ਆ ਯਾਤਰਾਤ ਵਰਗਿਆਂ ਦੀ ਕਿਹੜੀ ਸ਼ੇਰ ਦੇ ਰੂਪ ਵਿੱਚ ਫਿਰਦਿਆਂ ਦਾ ਉਧਾਰ ਕੀਤਾ ਸਤਿਗੁਰੂ ਜੀ ਦੀ ਬੀੜਤਾ ਦਾ ਮੂਜਸਮਾ ਥੋੜੀ ਜੀ ਚਲਕਾਪ ਜੀ ਦੇ ਸਾਹਮਣੇ ਰੱਖ ਦ ਥੋੜੀ ਦੀ ਚਲਕ ਦਰਸ਼ਨ ਕਰਨ ਦਾ ਯਤਨ ਕਰਨ ਫਤਿਹशाह ਰਾਜਾ ਸਤਿਗੁਰੂ ਜੀ ਦੇ ਕੋਲ ਆਇਆ ਮੈਂ ਵਿਸਥਾਰ ਨਹੀਂ ਕਰਾਂਗਾ ਮੇਦਨੀ ਸ਼ਾਹ ਕੋਲ ਬੈਠਾ ਸੀ ਮੇਦਨੀ ਪ੍ਰਕਾਸ਼ ਵਾਜੁਰੂ ਨਾਹਣ ਦਾ ਰਾਜਾ ਆ ਕਰਕੇ ਖਬਰ ਦਿੱਤੀ ਸੱਚੇ ਪਾਤਸ਼ਾਹ ਇੱਕ ਸ਼ੇਰ ਬੜਾ ਤੰਗ ਕਰਦਾ ਮਾਲ ਡੰਗਰ ਖਾ ਜਾਂਦਾ ਤੇ ਫਤਿਹਸ਼ਾਹ ਨੇ ਕਿਹਾ ਮਹਾਰਾਜ ਇਹ ਸ਼ੇਰ ਦੀ ਬਾਬਤ ਸਾਰੇ ਜਾਣਦੇ ਆ ਪਰ ਇਹਨੂੰ ਮਾਰ ਨਹੀਂ ਕੋਈ ਸਕਿਆ ਗੁਰਦੇਵ ਕਹਿੰਦੇ ਚੰਗਾ ਕੱਲ ਨੂੰ ਦਿਨ ਚੜੇਗਾ ਚੱਲਾਂਗੇ ਦੱਸਿਓ ਵਿਸਥਾਰ ਨਹੀਂ ਕਰਾਂਗਾ ਮੈਂ ਕੇਵਲ ਦਰਸ਼ਨ ਕਰਾਉਣੇ ਤੁਹਾਨੂੰ ਉਸ ਥਾਂ ਦੇ ਜੋ ਕਵੀ ਰਾਜ ਨੇ ਕਿਸ ਤਰ੍ਹਾਂ ਬਿਆਨ ਕੀਤਾ ਜਿਸ ਸਮੇਂ ਮਹਾਰਾਜ ਉਹਥੇ ਪਹੁੰਚ ਗਏ ਹਨ ਜਿਸ ਝੜੀ ਦੇ ਵਿੱਚ ਸ਼ੇਰ ਬੈਠਾ ਹੋਇਆ ਤੇ ਕਵੀ ਰਾਜ ਲਿਖਦੇ ਆ ਕਿ ਘੋੜਿਆਂ ਦੀ ਹਣਕਣ ਦੀ ਆਵਾਜ਼ ਨਾਲ ਸ਼ੇਰ ਦਹਾੜਿਆ ਸ਼ੇਰ ਦੀ ਦਹਾੜਨ ਦੇ ਨਾਲ ਪੱਤੇ ਝੜ ਗਏ ਫਲ ਡਿੱਗ ਗਏ ਤੇ ਪੰਛੀ ਉੱਡ ਗਏ ਰੁੱਖਾਂ ਤੋਂ ਸੱਚੇ ਪਾਤਸ਼ਾਹ ਜੀ ਨੇ ਕਿਹਾ ਮੇਦਨੀ ਪ੍ਰਕਾਸ਼ ਰਾਜਾ ਫਤਿਹ ਸ਼ਾਹ ਰਾਜਾ ਤੁਹਾਡੇ ਕੋਲ ਕੋਈ ਐਸਾ ਜਵਾਨ ਹੈ ਜਿਹੜਾ ਇਕੱਲਾ ਸ਼ੇਰ ਦਾ ਮੁਕਾਬਲਾ ਕਰੇ ਕਹਣ ਲੱਗੇ ਨਹੀਂ ਮਹਾਰਾਜ ਤੇਹੋ ਜੀ ਭੁੱਲ ਨਾ ਕਰਿਓ ਦੂਰੋਂ ਗੋਲੀਆਂ ਤੇ ਤੀਰਾਂ ਦਾ ਮੀਂਹ ਵਰਾ ਕੇ ਮਸਾਂ ਹੀ ਸ਼ੇਰ ਨੂੰ ਕਾਬੂ ਕੀਤਾ ਜਾ ਸਕੇਗਾ ਸੱਚੇ ਪਾਤਸ਼ਾਹ ਜੀ ਨੇ ਆਦੇਸ਼ ਦਿੱਤਾ ਕਿ ਕਿਸੇ ਨੇ ਗੋਲੀ ਨਹੀਂ ਚਲਾਉਣੀ ਕਿਸੇ ਨੇ ਤੀਰ ਨਹੀਂ ਚਲਾਉਣਾ ਮਹਾਵਤ ਨੂੰ ਹਾਥੀ ਪਿਠਾਉਣ ਦਾ ਉਪਦੇਸ਼ ਉਦੇਸ਼ ਜਿਹੜਾ ਸੀ ਮਹਾਰਾਜ ਨੇ ਹੁਕਮ ਭਾਵ ਦੇ ਦਿੱਤਾ ਜਦੋਂ ਹਾਥੀ ਬੈਠ ਗਿਆ ਤੇ ਘੋੜਿਆਂ ਤੇ ਪਿੱਛੇ ਖਲੋਤੇ ਸਿੱਖ ਕਿਉਂਕਿ ਉਦੋਂ ਅਜੇ ਅਮਰਤ ਸੰਚਾਰ ਨਹੀਂ ਸੀ ਹੋਇਆ ਜਦੋਂ ਪੰਗਾਣੀ ਦਾ ਯੁੱਧ ਹੁੰਦਾ ਵਿੱਚ ਸਿੱਖਾਂ ਨੂੰ ਅਨੁਮਾਨ ਲੱਗ ਗਿਆ ਕਿ ਗੁਰਦੇਵ ਆਪ ਉਤਰ ਕੇ ਚੱਲੇ ਆ 17 ਸਾਲ ਦੀ ਉਮਰ ਹੈ ਤੇ ਮਾਮਾ ਕਿਰਪਾਲ ਚੰਦ ਜੀ ਨੂੰ ਨਾ ਅੱਗੇ ਹੋ ਕੇ ਸ਼ੰਗੋ ਸ਼ਾਹ ਜੀ ਨੇ ਕਿਹਾ ਮਹਾਰਾਜ ਦੇ ਵੱਡੇ ਭੂਆ ਜੀ ਦੇ ਪੁੱਤਰ ਕਹਿਣ ਲੱਗੇ ਮਾਮਾ ਜੀ ਤੁਸੀਂ ਗੁਰੂ ਸਾਹਿਬ ਨੂੰ ਬੇਨਤੀ ਕਰੋ ਜਾਨਵਰ ਅਕਸਰ ਜਾਨਵਾਰ ਹੈ ਉਹਦੇ ਸਾਹਮਣੇ ਨਾ ਜਾਓ ਆਪਾਂ ਪਿੱਛੇ ਹਾਂ ਖੜੇ ਅਸੀਂ ਸਭ ਅੱਗੇ ਵੱਧਦੇ ਆਂ ਆਪਾ ਅੱਗੇ ਹੋ ਕਰਕੇ ਸ਼ੇਰ ਦਾ ਸ਼ਿਕਾਰ ਕਰਦੇ ਆਂ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਜਦ ਸਮੇਂ ਆਪ ਉਤਰੇ ਆ ਮੈਨੂੰ ਸਮਾਪਤੀ ਦਾ ਹੁਕਮ ਹੋਇਆ ਮੈਂ ਸਮਾਪਤੀ ਕਰ ਦੇਣੀ ਜਿਸ ਸਮੇਂ ਮਹਾਰਾਜ ਨੇ ਅਜੇ ਗਾਤਰਿਓ ਸ੍ਰੀ ਸਾਹਿਬ ਨਹੀਂ ਖਿੱਚੀ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਅਜੇ ਢਾਲਾ ਵੀ ਮੋਢੇ ਤੋਂ ਨਹੀਂ ਲਾਇਆ ਤੇ ਜਦੋਂ ਮਹਾਰਾਜ ਸ਼ੇਰ ਦੇ ਸਾਹਮਣੇ ਜਾਣ ਵਾਸਤੇ ਕਦਮ ਪੁੱਟ ਰਹੇ ਆ ਮਾਮਾ ਕਰਪਾਲ ਚੰਦ ਜੀ ਸੰਗੋਸ਼ਾ ਜੀ ਦੀ ਬੇਨਤੀ ਕਰਨ ਤੋਂ ਕਾਲੀ ਨਾਲ ਅੱਗੇ ਆਏ ਕਿ ਗੁਰੂ ਸਾਹਿਬ ਨੂੰ ਬੇਨਤੀ ਕਰੀਏ ਕਿ ਆਪ ਸ਼ੇਰ ਦੇ ਸਾਹਮਣੇ ਨਾ ਜਾਓ ਕਿਉਂਕਿ ਪਸ਼ੂ ਤਾਂ ਅਖਰ ਪਸ਼ੂ ਹੈ ਜਾਨਵਰ ਹੈ ਜਿਸ ਸਮੇ ਮਾਮਾ ਕਰਪਾਲ ਚੰਦ ਜੀ ਗੁਰਦੇਵ ਦੇ ਸਾਹਮਣੇ ਹੋਏ ਆ ਕਵੀ ਰਾਜ ਲਿਖਦੇ ਆ ਕਿ ਮਸਟਕ ਦੇ ਉੱਤੇ ਨਾ ਨੂਰ ਡਗ ਰਿਹਾ ਸੀ ਵੀਰ ਰਸਤੇ ਨਾਲ ਇਹਨੇ ਨੇਤਰ ਭਖ ਚੁੱਕੇ ਸੀ ਕਿ ਮਾਮਾ ਕਰਪਾਲ ਚੰਦ ਜੀ ਪਿਛਲੇ ਪੈਰੀ ਪਛਾਣ ਨੂੰ ਮੁੜਾਏ ਤੇ ਤੇ ਸਮੇਂ ਸ਼ੰਗੋ ਸ਼ਾਹ ਜੀ ਕਹਿਣ ਲੱਗੇ ਮਾਮਾ ਜੀ ਬੇਨਤੀ ਨਹੀਂ ਕੀਤੀ ਤੇ ਸ਼ੰਗੋ ਸ਼ਾਹ ਨੂੰ ਮਾਮਾ ਕਰਪਾਲ ਚੰਦ ਜੀ ਨੇ ਕਿਹਾ ਸ਼ੰਗੋ ਸ਼ਾਹ ਜੁਰਤ ਨਹੀਂ ਪਈ ਸਤਿਗੁਰੂ ਨੂੰ ਬੇਨਤੀ ਕਰਨ ਦੀ ਮੇਰਾ ਹਿਆ ਨਹੀਂ ਪਿਆ ਸੱਚੇ ਪਾਤਸ਼ਾਹ ਜੀ ਮਹਾਰਾਜ ਐਸੇ ਸੂਰਮਤਾਈ ਦੇ ਮੁਜਸਮੇ ਗਰੀਬ ਨਿਵਾਜ ਮੈਂ ਪੰਕਤੀਆਂ 3 4 ਨੇ ਗੁਰਦੇਵ ਦੀ ਸ਼ਹਾਦਤ ਦੀਆਂ ਉਹਨਾਂ ਦੇ ਅਖਰੀ ਅਰਥ ਕਰਦੇ ਆ ਜੇ ਆਗਿਆ ਦਿਓ ਤੇ ਸੋ ਸੱਚੇ ਪਾਤਸ਼ਾਹ ਜੀ ਮਹਾਰਾਜ ਆਪਣੇ ਪਿਤਾ ਸਤਗੁਰੂ ਦੀ ਸ਼ਹਾਦਤ ਕਹਿੰਦੇ ਆ ਅੱਗੇ ਚੌਪਈ ਸ਼ੁਰੂ ਹੁੰਦੀ ਹੈ ਅਬ ਮੈਂ ਆਪਣੀ ਕਥਾ ਬਖਾਨੂ ਤਪ ਸਾਦਤ ਜਹਿ ਵਿਦਮੋਹਿਆਨੋ ਹਿਮਕੁੰਟ ਪਰਬਤ ਹੈ ਜਹਾਂ ਸਬਦ ਸਿੰਘ ਸੋਭਤ ਹੈ ਤਹਾ ਸਭ ਤੋਂ ਸ੍ਰਿੰਗ ਤੇ ਨਾਮ ਕਹਾਵਾ ਪੰਡਰ ਰਾਜ ਜਹ ਜੋ ਕਮਾਵਾ ਤੇ ਹਮ ਅਦਕ ਤਪਸਿਆ ਸਾਦੀ ਮਹਾਕਾਲ ਕਾਲ ਕਾ ਅਰਾਦੀ ਇਹ ਵਿਦ ਕਰਤ ਤਪਸਿਆ ਭਯੋ ਦਵਾ ਤੇ ਏਕ ਰੂਪ ਹਵਾ ਗਯੋ ਤਾਤ ਮਾਤ ਮੁਰ ਅਲਖ ਅਰਾਦਾ ਬਹੁ ਵਿਦ ਜੋਗ ਸਾਧਨਾ ਸਾਦਾ ਤਿੰਜੋ ਕਰੀ ਅਲਖ ਕੀ ਸੇਵਾ ਤਾਤ ਤੇ ਭਏ ਪ੍ਰਸੰਨ ਗੁਰਦੇਵਾ ਗੁਰੂ ਕਲੰਗੀ ਤਰਜਿ ਕਹਿੰਦੇ ਤਿੰਨ ਪ੍ਰਭ ਜਬ ਆਇਸ ਮੋਹਿ ਦੀਆ ਤਦ ਹਮ ਜਨਮ ਕਲਹੁ ਮੈਂ ਲੀਆ ਕਿ세 అవతార్ ਨੇ ਆਪਣੀ ਕਥਾ ਆਪਣੀ ਕਲਮ ਨਾਲ ਨਹੀਂ ਲਿਖੀ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਆ ਆਪਣੀ ਕਥਾ ਨੂੰ ਆਪ ਲਿਖਿਆ ਗਰੀਬ ਨਵਾਜ਼ ਆਪਣੇ ਪਿਤਾ ਜੀ ਦੀ ਸ਼ਹਾਦਤ ਕਹਿੰਦੇ ਆ ਕੇਵਲ ਇਹਨਾਂ 2 4 ਪੰਕਤੀਆਂ ਦੇ ਮਅਰਥ ਕਰਕੇ ਸਮਾਪਤੀ ਕਰ ਦੇਣੀ ਹੈ ਮਹਾਂਪੁਰਸ਼ਾਂ ਦੀ ਪਰਸੀ ਤੇ ਆਪ ਨੇ ਹਾਜ਼ਰੀਆਂ ਭਰੀਆਂ ਇਹਨਾਂ ਗਿਆਨ ਦਾ ਪ੍ਰਸ਼ਾਦ ਜਿਹੜਾ ਵੰਡਿਆ ਗਿਆ ਤਾਂ ਆਪ ਜੀ ਕਿਉਂਕਿ ਕਈ ਗੱਲਾਂ ਤਾਂ ਚੇਤੇ ਨਹੀਂ ਰਹਿੰਦੀਆਂ ਪਰ ਕੁਝ ਇੱਕ ਕਿਨਕਾ ਜਿਹੜਾ ਉਹ ਆਪਣੇ ਪੱਲੇ ਜਰੂਰ ਬੰਨ ਕਰਕੇ ਖੜਨਾ ਮੁੱਖ ਮਕਸਦ ਹੈ ਕਿ ਪਤਤ ਪੁਣੇ ਦੀ ਲਹਿਰ ਨੂੰ ਖਤਮ ਕੀਤਾ ਜਾਵੇ ਜਿੰਨੇ ਵੀ ਤੁਸੀਂ ਇੱਥੇ ਸੁਣਨ ਵਾਲੇ ਹੋ ਤੁਸੀਂ 10-10 ਨੂੰ 20-20 ਨੂੰ ਅੱਗੇ ਤਿਆਰ ਕਰ ਸਕਦੇ ਹੋ ਪਰ ਜੇ ਕੋਈ ਸ਼ਾਮ ਨੂੰ ਕੰਮ ਤੋਂ ਆ ਕੇ ਕਹੋ ਮੇਰਾ ਤਾਂ ਹੁਣ ਰਿਲੈਕਸ ਹੋਣ ਦਾ ਸਮਾਂ ਹੈ ਨਾ ਕਿ ਟੀਵੀ ਦੇ ਸਾਹਮਣੇ ਬਹਿ ਕੇ ਚੈਨਲਾਂ ਨੂੰ ਬਦਲਦੇ ਜਾਓਗੇ ਦਿਮਾਗ ਥੱਕ ਜਾਏਗਾ ਕੁਝ ਪ੍ਰਾਪਤ ਨਹੀਂ ਹੋਣਾ ਜਦੋਂ ਕੰਮ ਤੋਂ ਵੇਲੇ ਹੁੰਨੇ ਔ ਕਿਰਤ ਤੋਂ ਵੇਲੇ ਹੁੰਨੇ ਉਦੋਂ ਧਰਮ ਦੀ ਕਿਰਤ ਕਰਨ ਲੱਗ ਜਾਇਆ ਕਰੋ ਕਿ ਕਿਸੇ ਨਾ ਕਿਸੇ ਨੂੰ ਪ੍ਰੇਰ ਕੇ ਸਿੱਖੀ ਵੱਲ ਲਿਆਉਣਾ ਉਹਦੇ ਕੇਸ ਰਖਾਉਣ ਵਾਸਤੇ ਬੇਨਤੀ ਕਰਨੀ ਆਪਣੀ ਸ਼ਖਸੀਅਤ ਨੂੰ ਇੰਨੇ ਪਿਆਰ ਵਾਲੇ ਬਣਾਓ ਕਿ ਤੁਹਾਨੂੰ ਕਹਿਣ ਦੀ ਲੋੜ ਨਾ ਪਵੇ ਅਸੀਂ ਖੁਦ ਜਿਹੜੇ ਮੋਨੇ ਆ ਕਲੀਨ ਸ਼ੇਪ ਸ਼ਬਦ ਮੈਨੂੰ ਸਿੰਘ ਕਹਿੰਦੇ ਨਾਂ ਵਰਦਿਆ ਕਰੋ ਕਿਉਂਕਿ ਉਹ ਸਮਝਦੇ ਅਸੀਂ ਸਾਫ਼ ਆ ਤੇ ਤੁਸੀਂ ਗੰਦੇ ਹੋ ਇਹ ਮੈਨੂੰ ਸਿੰਘਾ ਨੇ ਦੱਸਿਆ ਕਲੀਨ ਸ਼ੇਵ ਸ਼ਬਦ ਇਸ ਤਰ੍ਹਾਂ ਬਣਿਆ ਸਾਨੂੰ ਇਹ ਨਹੀਂ ਵਰਤਣਾ ਚਾਹੀਦਾ ਪਰ ਜਦੋਂ ਕਿ ਅਸਲ ਦੇ ਅੰਦਰ ਉਹਨਾਂ ਨੂੰ ਗਿਆਨ ਨਹੀਂ ਹੈ ਮੇਰੇ ਵੀਰਾਂ ਨੂੰ ਪਰ ਜਿੱਥੇ-ਜਿੱਥੇ ਵੀ ਮੈਨੂੰ ਸੇਵਾ ਪ੍ਰਾਪਤ ਹੋਈ ਹੈ ਬਹੁਤ ਜ਼ਿਆਦੇ ਮੋਨੇ ਵੀਰ ਹੀ ਮੇਰੇ ਨਾਲ ਪਿਆਰ ਕਰਦੇ ਆ ਕਿਉਂਕਿ ਮੈਂ ਉਹਨਾਂ ਨੂੰ ਆਪਣੇ ਪਿਆਰ ਨਾਲ ਨਾਲ ਲਾਇਆ ਤੇ ਮੇਰੇ ਪੁਰਖਿਆਂ ਨੇ ਕਿਹਾ ਕਿ ਨਾਲ ਲਾਓ ਮੇਰੇ ਵੱਡਿਆਂ ਨੇ ਉਪਦੇਸ਼ ਦਿੱਤਾ ਜਿੰਨੇ ਵੀ ਸਰਾਮ ਵਿੱਚ ਦਾਸ ਨੇ ਜਾਗ ਜਾ ਕੇ ਸੇਵਾ ਕੀਤੀ ਹੈ ਬਹੁਤ ਜਿਆਦੇ ਮੋਨੇ ਵੀਰ ਜਿਹੜੇ ਸੀ ਜਦੋਂ ਉਹਨਾਂ ਦੀ ਸੰਖਿਆ 22 ਵਾਰਾਂ ਤੇ ਜਬ ਭਗਤ ਬਾਣੀ ਤੇ ਆਉਂਦੀ ਸੀ ਪੈਨੂੰ ਕਹਿਣ ਦੀ ਲੋੜ ਨਹੀਂ ਸੀ ਪੈਂਦੀ ਆਪਣੇ ਆਪ ਪਰਿਵਾਰਾਂ ਸਮੇਤ ਉਹਨਾਂ ਨੇ ਅਮਰਤ ਛਕੇ ਆ ਆਪਣੇ ਆਪ ਕਿਉਂਕਿ ਗੁਰਬਾਣੀ ਆਪਣੇ ਆਪ ਵਿੱਚ ਇੱਕ ਸਾਧ ਸੰਗਤ ਦੀ ਜਾਗਦੀ ਜੋਤ ਹੈ ਕਹਿਣ ਦੀ ਲੋੜ ਨਹੀਂ ਪੈਂਦੀ ਅਮਰਤ ਛਕੇ ਦਾ ਵੀ ਉਦੋਂ ਪਤਾ ਲੱਗ ਜਾਂਦਾ ਜਦੋਂ ਆਪ ਤਰਸ ਨਾਲ ਮੰਗੇ ਕਿ ਮੈਨੂੰ ਅਮਰਤ ਦੀ ਦਾਤ ਮਹਾਰਾਜ ਦੇ ਦੇ ਸੱਚੇ ਪਾਤਸ਼ਾਹ ਆਪਣੇ ਗੁਰਦੇਵ ਪਿਤਾ ਜੀ ਬਾਰੇ ਕਹਿੰਦੇ ਨੇ ਆਓ ਮੈਂ ਫਿਰ ਸਮਾਪਤੀ ਕਰਾਂਗਾ ਮਹਾਰਾਜ ਨਾਲ ਜੁੜਦੇ ਹੋਏ ਆਖੋ ਜੀ ਸਤਨਾਮ ਸ਼੍ਰੀ ਵਾਹਿ ਹੈ ਗੁਰੂ ਸਾਹਿਬ ਜੀ ਤਨ ਤੇ ਤੇ ਇਕ ਬਹਾਦਰ ਭਏ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਹਿੰਦੇ ਆ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਜਦੋਂ ਸੱਚਖੰਡ ਗਏ ਤਨ ਤੇ ਤੇ ਇਕ ਬਹਾਦਰ ਭਏ ਦਿਨਾਂ ਤੋਂ ਗੁਰੂ ਸਾਹਿਬ ਜੀ ਤੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਵਰਸੋਏ ਜਦੋਂ ਮਹਾਰਾਜ ਨੇ ਦਿੱਲੀ ਦੇ ਵਿੱਚ ਪਲੰਗੇ ਦੀਆਂ ਪ੍ਰਕਰਮਾ ਕਰਕੇ ਗਿਆ ਸੀ ਬਾਬਾ ਬਸੇ ਗ੍ਰਾਮ ਬਕਾਲੇ ਬਲਗੁਰ ਸੰਗਤ ਆਪ ਸੰਭਾਲੇ ਉਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਗੁਰਤਾ ਦੇ ਮਾਲਕ ਹੋਏ ਤਿਲਕ ਅੰਜੂ ਰਾਖਾ ਪ੍ਰਭ ਤਾਂ ਕਾ ਜਦੋਂ ਵੱਡਿਆਂ ਸਤਗੁਰਾਂ ਜੀ ਤੱਕ ਸਤਗੁਰੂ ਜੀ ਨੇ ਜ਼ਿਕਰ ਕੀਤਾ ਨਾ ਤੇ ਗੁਰਦੇਵ ਪਿਤਾ ਦੀ ਸ਼ਹਾਦਤ ਦਾ ਕੇਵਲ ਤੇ ਕੇਵਲ ਸਾਧ ਸੰਗਤ ਜੀ ਇਸ ਪਾਵਨ ਗ੍ਰੰਥ ਦੇ ਅੰਦਰ ਜ਼ਿਕਰ ਹੈ। ਹੋਰ ਜਿੰਨੇ ਵੀ ਗ੍ਰੰਥ ਆਜਕਲ ਕਿਉਂਕਿ ਕੌਮ ਦੀ ਹਾਲਤ ਵੀ ਇਸ ਤਰ੍ਹਾਂ ਦੀ ਹੈ। ਉਹਨਾਂ ਵਿੱਚ ਗੁਰਦੇਵ ਦੀ ਸ਼ਹਾਦਤ ਨੂੰ ਬਹੁਤ ਡੇਢੇ ਢੰਗ ਨਾਲ ਬਿਆਨ ਕੀਤਾ ਗਿਆ। ਔਰੰਗਜ਼ੇਬ ਦਾ ਸ਼ਾਹਜਹਾਂ ਦਾ ਜahangir ਦਾ ਹਿਸਟਰੀ ਵਿੱਚ ਜ਼ਿਕਰ ਕੀਤਾ ਜਾਂਦਾ ਹੈ। ਪਰ ਉਸ ਹਿਸਟਰੀ ਦੇ ਵਿੱਚ ਕਿਤੇ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਨਾਮ ਨਹੀਂ ਹਿੰਦੁਸਤਾਨ ਦੀਆਂ ਕਿਤਾਬਾਂ ਦੇ ਅੰਦਰ ਜੇ ਹੈ ਤੇ ਕੇਵਲ ਇਹਨਾਂ ਲਿਖਿਆ ਹੋਇਆ ਉਸ ਹਿਸਟਰੀ ਵਿੱਚ ਵਿਦਿਆਰਥੀਆਂ ਨੂੰ ਪੜਾਇਆ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਇੱਕ ਲੜਾਕੂ ਸੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ ਕਿਤੇ ਜ਼ਿਕਰ ਨਹੀਂ ਆਉਂਦਾ ਜਿਸ ਸਤਗੁਰੂ ਜੀ ਨੇ ਆਪਣੇ ਪਰਿਵਾਰ ਦਾ ਲਹੂ ਪਾ ਕੇ ਇਸ ਦੀਆਂ ਜੜਾਂ ਪੁੱਟੀਆਂ ਉਸ ਸਾਮਰਾਜ ਦੇ ਅੰਦਰ ਸਤਗੁਰੂ ਜੀ ਦੇ ਕਿਸੇ ਵੀ ਪਰਿਵਾਰ ਦਾ ਜ਼ਿਕਰ ਹੀ ਨਹੀਂ ਕੀਤਾ ਜਾਂਦਾ ਦੇ ਕਿਉਂ ਵਿਰੋਧ ਹੁੰਦਾ ਸ੍ਰੀ ਦਸਮ ਗ੍ਰੰਥ ਦੀ ਬਾਣੀ ਦਾ ਕਿਉਂਕਿ ਦਸਮ ਗ੍ਰੰਥ ਦੀ ਬਾਣੀ ਦੱਸ ਰਹੀ ਹੈ ਤਿਲਕ ਜੰਨੂ ਰਾਖਾ ਪ੍ਰਵਤਾ ਕਾ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਕੋਈ ਘਰੋਗੀ ਲੜਾਈ ਸੀ ਔਰੰਗਜ਼ੇਬ ਨਾਲ ਇਹ ਸ਼ਬਦ ਕਹਿ ਰਹੇ ਹੈ ਤਿਲਕ ਅਤੇ ਜੰਨੂ ਦੀ ਖਾਤਰ ਧੰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਸ਼ਹਾਦਤ ਦਿੱਤੀ ਹੈ ਸੱਚੇ ਪਾਤਸ਼ਾਹ ਮਹਾਰਾਜ ਨੇ ਤਿਲਕ ਤੇ ਜੰਝੂ ਦੀ ਰੱਖਿਆ ਕੀਤੀ ਹੈ ਕਿ ਨੋ ਵੱਡ ਕਲੂ ਮੇ ਸਾਕਾ ਕਲਯੁਗ ਦੇ ਅੰਦਰ ਗੁਰਦੇਵ ਨੇ ਵੱਡਾ ਸਾਕਾ ਜਿਹੜਾ ਸ਼ਹੀਦੀ ਸਾਕਾ ਵਰਤਾਇਆ ਜੇ ਸਤਗੁਰੂ ਆਪਣੇ ਸਵਾਸਾਂ ਦੀ ਡੋਰੀ ਨਾ ਉਥੇ ਤੋੜ ਦੇ ਤੇ ਸਾਰੇ ਸੰਸਾਰ ਤੇ ਅੱਜ ਹਿੰਦੁਸਤਾਨ ਦਾ ਨਾਮੋਂ ਨਿਸ਼ਾਨ ਨਹੀਂ ਸੀ ਰਹਿਣਾ ਹਿੰਦੂਆਂ ਦਾ ਨਾਮੋਂ ਨਿਸ਼ਾਨ ਨਹੀਂ ਸੀ ਰਹਿਣਾ ਇਹ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਸਵਾਸਾਂ ਦੀ ਡੋਰੀ ਹੈ ਜੋ Hindu ਵੀਰ ਆਪਣੇ ਗਾਤਰੇ ਜੰਝੂ ਕਹਿੰਦੇ ਹਨ ਆਪਣੇ ਮੱਠੇ ਤੇ ਕੇਸਰ ਦਾ ਤਿਲਕ ਲਾਉਂਦੇ ਆ ਇਹ ਸਾਧ ਸੰਗਤ ਜੀ ਗੁਰਦੇਵ ਦਾ ਟੁੱਲਿਆ ਹੋਇਆ ਖੂਨ ਹੈ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਬਜ਼ੁਰਗ ਖੂਨ ਡੋਲ ਕਰਕੇ ਇਸ ਧਰਮ ਦੀ ਰੱਖਿਆ ਕੀਤੀ ਮੈਂ ਲੰਡਨ ਦੇ ਵਿੱਚ ਮਿਊਜ਼ੀਅਮ ਦੇ ਮੈਨੂੰ ਵਿਖਾਰੇ ਸੀ ਸਿੰਘ ਉਥੇ ਕੁਝ ਵੀਰ ਮਿਲੇ ਉਹ ਮਹਾਰਾਜੇ ਦੇ ਤਖਤ ਬਾਰੇ ਪੁੱਛ ਰਹੇ ਸੀ ਕਿ ਕਿੱਧਰ ਹੈ ਮਹਾਰਾਜੇ ਦਾ ਤਖਤ ਤੇ ਅਸੀਂ ਉਹਨਾਂ ਨੂੰ ਇਸ਼ਾਰਾ ਕਰ ਦਿੱਤਾ ਤੇ ਮੈਨੂੰ ਹਿੰਦੀ ਵਿੱਚ ਕਹਿੰਦੇ ਹਮ ਜਾਣਤੇ ਹੈ ਆਪ ਕੌਣ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ ਉਮਤ ਹੈ ਅਗਰ ਗੁਰੂ ਤੇਗ ਬਹਾਦਰ ਸਾਹਿਬ ਆਪਣੀ ਸ਼ਹਾਦਤ ਨਾ ਦੇਤੇ ਅੱਜ ਹਿੰਦੁਸਤਾਨ ਅਫਗਾਨਿਸਤਾਨ ਜਿਹਾ ਹੁੰਦਾ ਐਹਸਾਸ ਹੈ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਆਪਣੀ ਸ਼ਹਾਦਤ ਤਿਲਕ ਤੇ ਜੰਝੂ ਦੀ ਖਾਤਰ ਦਿੱਤੀ ਹੈ ਸਾਧਨ ਇਹ ਤਾਂ ਇਤੀ ਜਨ ਕਰੀ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਸਾਧੂ ਮਹਾਤਮਾ ਦੀ ਰੱਖਿਆ ਕਰਨ ਵਾਸਤੇ ਧਰਮ ਦੀ ਰੱਖਿਆ ਕਰਨ ਵਾਸਤੇ ਹੱਦ ਮੁਕਾ ਦਿੱਤੀ ਸੀਸ ਦੀਆ ਪਰ ਸੀਨਾ ਉਚੜੀ ਮਹਾਰਾਜ ਨੇ ਆਪਣੇ ਸੀਸ ਦਾ ਬਲੀਦਾਨ ਦੇ ਦਿੱਤਾ ਪਰ ਮੁਖ ਤੋਂ ਸੀ ਨਹੀਂ ਉਚਾਰੀ ਗੁਰਦੇਵ ਨੇ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਸ਼ਰੀਮਾਨ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਮਹਾਪੁਰਖ ਸੁਣਾਇਆ ਕਰਦੇ ਸੀ ਮੈਂ ਛੋਟੇ ਹੁੰਦਿਆਂ ਟੇਪਰ ਕਾਟਾਂ ਦੇ ਵਿੱਚ ਉਹ ਸ਼ਹਾਦਤ ਦਾ ਸਾਰਾ ਸਾਕਾ ਸੁਣਿਆ ਤੇ ਇੱਕ ਪਾਸੇ ਟੇਪ ਲਾ ਦੇਓ ਇੱਕ ਪਾਸੇ ਮੈਂ ਸ਼ੁਰੂ ਹੋ ਜਾ ਇੱਕ ਵੀ ਅੱਖਰ ਦਾ ਫਰਕ ਨਹੀਂ ਪੈਂਦਾ ਸਿੰਘ ਸਾਹਿਬ ਭਾਈ ਰਾਮ ਸਿੰਘ ਜੀ ਵੀ ਇਸ ਤਰ੍ਹਾਂ ਮਹਾਰਾਜ ਦੀ ਸ਼ਹਾਦਤ ਸੁਣਾਉਂਦੇ ਜਿਵੇਂ ਮਹਾਪੁਰਖਾ ਤੋਂ ਸੁਣੀ ਬਹੁਤ ਜਲਾਲ ਵਿੱਚ ਸੰਤ ਬਾਬਾ ਕਰਤਾਰ ਸਿੰਘ ਜੀ ਮਹਾਪੁਰਖ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਮਹਾਰਾਜ ਦੀ ਸ਼ਹਾਦਤ ਉਹਨਾਂ ਨੇ ਸਿੱਖ ਕੌਮ ਦੇ ਅੰਦਰ ਬਿਆਨ ਕੀਤੀ ਹੈ ਦੱਸੀ ਹੈ ਤਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਮਹਾਰਾਜ ਜਿਨ੍ਹਾਂ ਨੇ ਧਰਮ ਦੀ ਰੱਖਿਆ ਵਾਸਤੇ ਆਪਣਾ ਬਲੀਦਾਨ ਦਿੱਤਾ ਧਰਮ ਹਿਤ ਸਾਕਾ ਜਨ ਕੀਆ ਧਰਮ ਦੀ ਰੱਖਿਆ ਵਾਸਤੇ ਸਤਿਗੁਰੂ ਜੀ ਨੇ ਸ਼ਹੀਦੀ ਸਾਕਾ ਵਰਤਾਇਆ ਸੀਸ ਦਿੱਤਾ ਪਰ ਸਿਰ ਨਾ ਦਿਆਂ ਮਹਾਰਾਜ ਨੇ ਆਪਣਾ ਸੀਸ ਦੇ ਦਿੱਤਾ ਪਰ ਸੱਚੇ ਪਾਤਸ਼ਾਹ ਨੇ ਧਰਮ ਨਹੀਂ ਛੱਡਿਆ ਕਈ ਵੀਰ ਨੇ ਇਸ ਤਰ੍ਹਾਂ ਲਿਖਣ ਲੱਗ ਗਏ ਆ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹਾਦਤ ਤੋਂ ਦੇਦੀ ਪਰ ਆਪ ਨੇ Hindu ਧਰਮ ਨਹੀਂ ਛੋੜਾ ਵੇਖੋ ਗੱਲ ਕਿੱਧਰ ਨੂੰ ਜਾਂਦੀ ਸੱਚੇ ਪਾਤਸ਼ਾਹ ਜੀ ਮਹਾਰਾਜ ਜਿਨ੍ਹਾਂ ਦਾ عقیدہ ਨਹੀਂ ਹੈ ਕਿ ਮੂਰਤੀ ਦੀ ਪੂਜਾ ਕੀਤੀ ਜਾਵੇ ਜਾਂ ਜੰਝੂ ਪਹਿਨੇ ਆ ਜਾਵੇ ਜਾਂ ਮੱਥੇ ਤੇ ਤਿਲਕ ਲਾਉਣਾ ਇਹ ਸਿੱਖ ਧਰਮ ਦਾ عقیدہ ਨਹੀਂ ਹੈ ਔਰੰਗਜ਼ੇਬ ਨੇ ਵੀ ਕਿਹਾ ਸੀ ਕਿ ਸੱਚੇ ਪਾਤਸ਼ਾਹ ਮੈਂ ਆਪ ਨੂੰ ਮਾਰਨਾ ਨਹੀਂ ਚਾਹੁੰਦਾ ਤੁਸੀਂ ਇਸ ਨੂੰ ਸਹੀ ਤਸਲੀਮ ਆਪ ਨਹੀਂ ਕਰਦੇ ਤੇ ਫਿਰ ਇਹਦੀ ਰੱਖਿਆ ਕਰਨ ਵਾਸਤੇ ਕਿਉਂ ਤਲੇ ਹੋਏ ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਸੀ ਔਰੰਗਜ਼ੇਬ ਦੇਵ ਨੇਤ ਦੇ ਨਾਲ ਜੇ ਹਿੰਦੁਸਤਾਨ ਦੀ ਰਾਜਸੀ ਸੱਤਾ ਹਿੰਦੂਆਂ ਦੇ ਹੱਥ ਵਿੱਚ ਹੁੰਦੀ ਹਿੰਦੂ ਮੁਸਲਮਾਨ ਧਰਮ ਨੂੰ ਜ਼ਬਰਦਸਤੀ ਨਸ਼ਟ ਕਰ ਰਹੇ ਹੁੰਦੇ ਤੇ ਅਸੀਂ ਮੁਸਲਮਾਨ ਦੀ ਧਰਮ ਦੀ ਰੱਖਿਆ ਵਾਸਤੇ ਅੱਗੇ ਆਉਣਾ ਸੀ ਅਸੀਂ ਕਿਸੇ ਧਰਮ ਦੇ ਵਿਰੋਧ ਵਿੱਚ ਨਹੀਂ ਆ ਅਸੀਂ ਜ਼ੁਲਮ ਦੇ ਵਿਰੋਧ ਵਿੱਚ ਆ ਸੱਚੇ ਬਾਦਸ਼ਾਹ ਨੇ ਆਪਣਾ ਸੀਸ ਦੇ ਕੇ ਜ਼ੁਲਮ ਨੂੰ ਠੱਲ ਪਾਈ ਤੇ ਯਾਦ ਰੱਖਣੀ ਹੈ ਇਹ ਗੱਲ ਗੁਰਦੇਵ ਦੀ ਸ਼ਹਾਦਤ ਤੋਂ ਬਾਅਦ ਇੱਕ ਵੀ ਜੰਜੂ ਨਹੀਂ ਲਾਇਆ ਗਿਆ ਤੇ ਔਰੰਗਜ਼ੇਬ ਜ਼ਾਲਮ ਬਾਦਸ਼ਾਹ ਇੱਕ ਵੀ ਰਾਤ ਦਿੱਲੀ ਨਹੀਂ ਰਹਿ ਸਕਿਆ ਸੱਚੇ ਪਾਤਸ਼ਾਹ ਨੇ ਜਦੋਂ ਸ਼ਹਾਦਤ ਦਿੱਤੀ ਐ ਨਾਟਕ ਚੇਟਕ ਕੀਏ ਕੋ ਕਾਜਾ ਸੱਚੇ ਪਾਤਸ਼ਾਹ ਨੂੰ ਅਖੀਰ ਤੇ ਕਿਹਾ ਸੀ ਇਹ ਦੋ ਪੰਕਤੀਆਂ ਰਹਿੰਦੀਆਂ ਸਮਾਪਤੀ ਐ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਿਹਾ ਸੀ ਔਰੰਗਜ਼ੇਬ ਨੇ ਜੋ ਕਿਹਾ ਉਹ ਗੁਰਦੇਵ ਨੇ ਅੰਕਤ ਕਰ ਦਿੱਤਾ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਔਰੰਗਜ਼ੇਬ ਨੇ ਕਿਹਾ ਮੈਂ ਆਪ ਨੂੰ ਮਾਰਨਾ ਨਹੀਂ ਚਾਹੁੰਦਾ ਗੁਰਦੇਵ ਮੈਂ ਤੁਹਾਨੂੰ ਸ਼ਹੀਦ ਨਹੀਂ ਕਰਨਾ ਚਾਹੁੰਦਾ ਕੋਈ ਕਰਾਮਾਤ ਵਿਖਾ ਦਿਓ ਤੁਹਾਡੀ ਜਾਨ ਬਖਸ਼ ਦਿੱਤੀ ਜਾਵੇ ਹਾਲਾਤ ਵੇਖਣੇ ਚਾਹੀਦੇ ਐ ਇਹਨਾਂ ਚੀਜ਼ਾਂ ਦਾ ਹਵਾਲਾ ਦੇ ਕਰਕੇ ਨਾ ਕਈ ਵਾਰੀ ਇਹ ਕਹਿੰਦੇ ਕਿ ਗੁਰੂ ਘਰ ਦੇ ਵਿੱਚ ਕੋਈ ਕਰਾਮਾਤ ਹੈ ਹੀ ਨਹੀਂ ਕਰਾਮਾਤ ਤੇ ਗੁਰੂਦੇਵ ਦੇ ਹੂਕਰਾਂ ਵਿੱਚ ਹੈ ਸੱਚੇ ਪਾਤਸ਼ਾਹ ਮਹਾਰਾਜ ਦਾ ਕੱਲਾ ਸਿਰਖ ਹੀ ਕਹਿੰਦਾ ਮੈਂ ਤਾੜੀ ਮਾਰ ਕੇ ਲਾਹੌਰ ਤੇ ਦਿੱਲੀ ਨਸ਼ਟ ਕਰ ਦੇਵਾਂਗਾ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਉਹ ਤੇ ਕੀ ਸ਼ਬਦ ਕਹੇ ਆ ਮਹਾਰਾਜ ਕਹਿੰਦੇ ਔਰੰਗਜ਼ੇਬ ਆਪਣੀ ਜਾਨ ਬਚਾਉਣ ਵਾਸਤੇ ਅਸੀਂ ਕਰਾਮਾਤ ਨਹੀਂ ਦਿਖਾਵਾਂਗੇ ਕਿਉਂਕਿ ਕਰਾਮਾਤ ਜਿਹੜੀ ਆ ਨਾ ਨਾਟਕ ਚੇਟਕ ਹੈ ਇਹ ਖੋਟਾ ਕਰਮ ਜਿਹੜਾ ਅਸੀਂ ਨਹੀਂ ਕਰਾਂਗੇ ਆਵ ਲੋਗਨ ਕਹ ਆਵਤ ਲਾਜਾ ਕਿਉਂਕਿ ਰੱਬ ਦੇ ਪਿਆਰਿਆਂ ਨੂੰ ਲੱਜਾ ਆਉਂਦੀ ਹੈ ਕਰਾਮਾਤ ਦਿਖਾਉਣ ਲੱਗਿਆਂ ਕਿਉਂ ਆਉਂਦੀ ਹੈ ਧਿਆਨ ਦਿਓ ਜੇ ਕਿਸੇ ਕੋਲ ਤੁਸੀਂ ਚੀਜ਼ ਲਈ ਹੋਵੇ ਤੇ ਪੰਜ ਦਿਨ ਬਾਅਦ ਉਹਨੂੰ ਕਹੋ ਆ ਤੈਨੂੰ ਦਿਖਾਵਾਂ ਇੱਕ ਬੜੀ ਅਨੋਖੀ ਚੀਜ਼ ਹੈ ਮੇਰੇ ਕੋਲ ਉਹ ਅਗੋਂ ਹੱਸ ਕੇ ਕਹੇਗਾ ਮੂਰਖਾ ਮੇਰੇ ਕੋਲ ਲਈ ਮੈਨੂੰ ਵਿਖਾਈ ਜਾਣਾ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਰੱਬ ਦੇ ਪਿਆਰੇ ਕਰਾਮਾਤ ਨਹੀਂ ਦਿਖਾਉਂਦੇ ਕਿਉਂਕਿ ਰੱਬ ਕੋਲੋਂ ਹੀ ਲਈ ਆ ਤੇ ਹਰੇਕ ਥਾਂ ਤੇ ਰੱਬ ਨੂੰ ਹੀ ਵੇਖਦੇ ਇਸ ਕਰਕੇ ਕਹਿੰਦੇ ਪ੍ਰਮਾਤਮਾ ਤੇਰੇ ਕੋਲੋਂ ਲਈ ਹੋਈ ਸ਼ਕਤੀ ਤੈਨੂੰ ਕੀ ਦਿਖਾਈ ਹਰੇਕ ਦੇ ਅੰਦਰ ਉਹਦੀ ਜੋਤ ਵੇਖਦੇ ਆ ਇਸ ਕਰਕੇ ਉਹ ਆਪਣੀ ਵਿੜਾਈ ਖਾਤਰ ਆਪਣੀ ਪ੍ਰਭਤਾ ਖਾਤਰ ਕਦਾ ਜਿੱਤ ਵੀ ਉਹ ਸ਼ਕਤੀ ਨਹੀਂ ਪ੍ਰਗਟ ਕਰਦੇ ਫਾਵੇਂ ਬਲੀਦਾਨ ਦੇ ਦਿੰਦੇ ਹਨ ਤੋਹਰਾ ਠੀਕਰ ਫੋਰ ਦਲੀਸ ਸਿਰ ਦਿੱਲੀ ਦੇ ਬਾਦਸ਼ਾਹ ਔਰੰਗਜ਼ੇਬ ਦੇ ਸਿਰ ਤੇ ਠੀਕਰ ਤੋੜ ਦਿੱਤਾ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੇ ਸ਼ਰੀਰ ਦਾ ਪ੍ਰਾਪਰ ਗਿਆ ਪਿਆਰ ਸੱਚਖੰਡ ਨੂੰ ਸੱਚੇ ਪਾਤਸ਼ਾਹ ਨੇ ਬਿਆਨਾਂ ਕੀਤਾ ਤੇਗ ਬਹਾਦਰ ਸੀ ਕਿਰਿਆ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਆ ਸਤਕਾਰਯੋਗ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਵਰਗਾ ਕਾਰਜ ਕਰੀ ਨਾ ਕਿ ਨਹੂ ਆਨ ਕਿਸੇ ਨੇ ਨੀ ਇਹ ਸੰਸਾਰ ਤੇ ਆ ਕੇ ਨਹੀਂ ਕੀਤਾ ਕਿਉਂਕਿ ਹਰ ਕੋਈ ਆਪਣੇ ਧਰਮ ਵਾਸਤੇ ਤਾਂ ਬਲੀਦਾਨ ਦਿੰਦਾ ਹੈ ਗੁਰਦੇਵ ਨੇ ਤਿਲਕ ਤੇ ਜੰਨੂ ਦੀ ਖਾਤਰ ਆਪਣਾ ਬਲੀਦਾਨ ਦਿੱਤਾ ਹੈ ਇਕ ਬਹਾਦਰ ਕੇ ਚਲਤਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੱਚਖੰਡ ਜਾਣ ਨਾਲ ਸ਼ਾਦਤ ਹੋਣ ਕਰਕੇ ਭਾਇਓ ਜਗਤ ਕੋ ਸੋਕ ਸਾਰੇ ਜਗਤ ਦੇ ਅੰਦਰ ਸੋਕ ਦੀ ਲਹਿਰ ਫੈਲ ਗਈ ਇਤਿਹਾਸ ਦੱਸਦਾ ਹੈ ਜਦੋਂ ਗੁਰਦੇਵ ਦਾ ਸੀਸ ਲੱਥਿਆ ਸੀ ਉਦੋਂ ਬਹੁਤ ਲਾਲ ਰੰਗ ਦਾ ਆਕਾਸ਼ ਹੋ ਗਿਆ ਐਨੀ ਜ਼ੋਰ ਦੀ ਹਨੇਰੀ ਚੱਲੀ ਕਿ ਹਰ ਇੱਕ ਦੀਆਂ ਅੱਖਾਂ ਪੂਰੀਆਂ ਗਈਆਂ ਸਾਰੇ ਸੰਸਾਰ ਦੇ ਅੰਦਰ ਸ਼ੋਕ ਫੈਲ ਗਿਆ ਜਦੋਂ ਮਹਾਰਾਜ ਨੇ ਸ਼ਹਾਦਤ ਦਿੱਤੀ ਐ ਹੈ ਹੈ ਸਭ ਜੱਗ ਭਇਓ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਹਿੰਦੇ ਹਨ ਹਾਹਾਕਾਰ ਮਚ ਗਈ ਏ ਸਾਰੇ ਹਿੰਦੁਸਤਾਨ ਦੇ ਅੰਦਰ ਕਿਉਂਕਿ ਗੁਰਦੇਵ ਦੀ ਸ਼ਹਾਦਤ ਹੋਣੀ ਕੋਈ ਛੋਟੀ ਬਾਤ ਨਹੀਂ ਸੀ ਸਾਰੇ ਹਿੰਦੁਸਤਾਨ ਦੇ ਅੰਦਰ ਹਾਹਾਕਾਰ ਮਚ ਗਈ ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਮਹਾਰਾਜ ਸ਼ਹੀਦ ਹੋਏ ਜੈ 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 ਸੁਰ ਲੋਕਾਂ ਸੁਰ ਲੋਕ ਦੇਵਤਿਆਂ ਦੇ ਲੋਕ ਤੱਕ ਸਾਧ ਸੰਗਤ ਜੀ ਜੈ ਜੈ ਕਾਫ ਦੀ ਧੁਨ ਹੋਈ ਜਦੋਂ ਤਾਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਆਪਣੀ ਸ਼ਹਾਦਤ ਦਿੱਤੀ ਹੈ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦਿੱਲੀ ਦੇ ਅੰਦਰ ਤਾਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਮਹਾਰਾਜ ਦੀ ਸ਼ਹਾਦਤ ਦਾ ਸਥਾਨ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਇਸ ਤੋਂ ਅੱਗੇ ਆਪਣੀ ਕਥਾ ਜਿਹੜੀ ਹੈ ਉਹ ਬਖਿਆਨ ਕੀਤੀ ਹੈ ਬਚਿੱਤਰ ਨਾਟਕ ਦੀ ਅਮਰ ਰਚਨਾ ਗਰੀਬ ਨਵਾਜ ਸਤਿਗੁਰੂ ਜੀ ਨੇ ਇਸ ਦੇ ਅੰਦਰ ਬਹੁਤ ਭਾਰੀ ਬਖਸ਼ਿਸ਼ਾਂ ਕੀਤੀਆਂ ਆਪਣੇ ਆਉਣ ਦਾ ਕਾਰਨ ਦੱਸਿਆ ਕਿ ਅਸੀਂ ਕਿਸ ਕਾਰਨ ਕਰਕੇ ਇਸ ਸੰਸਾਰ ਤੇ ਆਏ ਆ ਤੇ ਜਿਸ ਕਾਰਨ ਕਰਕੇ ਸਾਨੂੰ ਭੇਜਿਆ ਗਿਆ ਵਾਹਿਗੁਰੂ ਦਾ ਹੁਕਮ ਅਸੀਂ ਕਿਸੇ ਕੋਲੋਂ ਲੁਕੋਵਾਂਗੇ ਨਹੀਂ ਕਿਸੇ ਦਾ ਡਰ ਨਹੀਂ ਭੈ ਨਹੀਂ ਮੰਨਾਂਗੇ ਸਭ ਨੂੰ ਉਹ ਹੁਕਮ ਜਿਹੜਾ ਸੁਣਾਵਾਂਗੇ ਇਹ ਸਤਿਗੁਰੂ ਜੀ ਨੇ ਇਸ ਗ੍ਰੰਥ ਦੇ ਅੰਦਰ ਬਖਸ਼ਿਸ਼ ਭਰੇ ਬਚਨ ਗਏ ਆ